ਮੁਕਤਸਰ ਤੋਂ ਬਠਿੰਡਾ।
ਘਰ ਡਿੱਗਣ ਵਾਲਾ ਜਮਾ ਹੋ ਗਿਆ ਤੇ ਬੰਦੇ ਬੰਦੇ ਪਾਣੀ ਹੋ ਗਿਆ। ਇਹਦਾ ਸਰਕਾਰ ਹੋਊਗੀ ਜ਼ਿੰਮੇਵਾਰ।
ਸਾਡਾ
ਜੇ ਸਾਡਾ ਮਕਾਨ ਡਿੱਗ ਗਿਆ ਤਾਂ।
ਮਹੱਲਾ ਡੁੱਬ ਗਿਆ ਸਾਡਾ।
ਸਾਡਾ ਤਾਂ ਬੁਰਾ ਹਾਲ
ਉਧਰੋਂ ਸਫੈਦੇ ਡਿੱਗੀ ਜਾਂਦੇ ਕੱਸੀ ਤੋਂ, ਉਧਰੋਂ ਕੱਸੀ ਟੁੱਟ ਗਈ ਹੈਗੀ ਆ। ਅਸੀਂ ਹੁਣ ਜਵਾਕਾਂ ਲੈ ਕੇ ਕਿੱਧਰ ਜਾਈਏ ਅਸੀਂ? ਇਹਦੇ ਵਿੱਚ ਪਾਣੀ ਵੜੀ ਜਾਂਦਾ, ਤਰੇੜ ਆਈ ਜਾਂਦੇ ਕੋਠਿਆਂ ਦੇ ਵਿੱਚ, ਤਰੇੜਾਂ ਆ ਗਈਆਂ। ਅਸੀਂ ਕਿੱਥੇ ਲੈ ਕੇ ਜਾਈਏ ਜਵਾਕਾਂ ਨੂੰ?
ਮੇਰਾ ਨਾਮ ਮਹਿੰਦਰ ਚੌਧਰੀ, MC ward number 28। ਅੱਜ 7:30 ਵਜੇ ਸੂਆ ਟੁੱਟਿਆ ਜੀ। ਸਾਨੂੰ 2 ਘੰਟੇ ਹੋ ਗਏ, ਆਪ ਹੀ ਅਸੀਂ ਆਹ ਪਾਣੀ ਦਾ ਨਿਕਾਸ ਕੱਢੀ ਜਾਂਦੇ ਹਾਂ, ਪਰ ਪ੍ਰਸ਼ਾਸਨ 2 ਘੰਟੇ ਹੋ ਗਏ ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ ਸੂਆ ਪਾਣੀ ਜਿਹੜਾ ਸਾਡੀ ਸਾਰੀ ਬਸਤੀ ਡੁੱਬ ਜੂਗੀ, ਨਿੱਕੇ ਨਿੱਕੇ ਜਵਾਕ ਹੈ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਆ ਕੇ ਸੂਆ ਬੰਦ ਕਰਨ, ਜੋ ਘਰਾਂ ਦਾ ਬਚਾਅ ਹੋ ਸਕੇ ਤੇ ਸਾਡੇ ਨਿੱਕੇ ਨਿੱਕੇ ਬੱਚੇ ਆ, ਡੁੱਬ ਜਾਣਗੇ ਪਾਣੀ 'ਚ ਤੇ ਜਾਨੀ ਨੁਕਸਾਨ ਹੋ ਸਕਦਾ ਹੈ।
ਸਰ, ਇਹ ਕਦੋਂ ਟੁੱਟਿਆ ਜੀ ਇਹ?
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ ਜੀ, ਮੌਕੇ ਤੇ ਆਏ ਆ ਤੇ ਥਰੂ PCR ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਨੂੰ ਨੋਟ ਕਰਾ ਦਿਓ।
ਸੂਆ ਬੰਦ ਕਰਾ ਦਿੱਤਾ ਜੀ?
ਬਸ ਕਰਾਉਣ ਜੀ, ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ ਮੈਂ, ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੇ।
ਕਿਸਾਨਾਂ ਨੂੰ ਫਾਇਦਾ ਹੋਊਗਾ।
ਮੇਰਾ ਨਾਮ ਗੁਰਜੀਤ ਸਿੰਘ, ਮੰਡੀ ਬਰੀਵਾਲਾ ਬਲਾਕ ਦਾ ਮੀਤ ਪ੍ਰਧਾਨ। ਬਹੁਤ ਵੱਡੀ ਖੁਸ਼ੀ ਹੋਈ ਅੱਜ ਮੀਂਹ ਪੈਣ ਨਾਲ। ਬਹੁਤ ਨੁਕਸਾਨ ਸੀ ਲੋਕਾਂ ਦਾ, ਝੋਨੇ ਸੜੀ ਜਾਂਦੇ, ਲੱਗੀ ਜਾਂਦੇ ਸੀ, ਪਰ ਅੱਜ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਸਾਰਿਆਂ ਦੇ ਚਿਹਰਿਆਂ ਤੇ ਨੂਰ ਆਇਆ ਵੀ ਠੰਡ ਹੋਣ ਨਾਲ ਖੁਸ਼ੀਆਂ ਮਨਾ ਰਹੇ ਸਾਰੇ। ਤੇ ਬਹੁਤ ਔਖਾ ਸੀਗਾ ਗਰਮੀ ਦੇ ਵਿੱਚ ਝੋਨਾ ਲਾਉਣਾ ਵੀ ਔਖਾ ਸੀ, ਲਾਉਣ ਵਾਲਿਆਂ ਨੂੰ ਵੀ ਖਿਆਈ ਸੀ ਤੇ ਲਵਾਉਣ ਵਾਲਿਆਂ ਨੂੰ ਵੀ ਖਿਆਈ ਸੀ, ਨਿਬੜਦਾ ਨਹੀਂ ਸੀ ਕੰਮ। ਪਾਣੀਆਂ ਦਾ ਥੱਲੇ ਜਾ ਵੜੇ ਸੀ, ਬੋਰਾਂ ਦਾ ਬਹੁਤ ਔਖਾ ਸੀਗਾ। ਪਰ ਵੈਸੇ ਭਲਾ ਕਿੰਨੀ ਵੀ ਔੜ ਲੱਗੀ ਸੀ, ਪਰ ਬਿਜਲੀ ਬਹੁਤ ਜ਼ਿਆਦਾ ਆਉਂਦੀ ਰਹੀ ਹੈ। ਬਿਜਲੀ ਨੇ ਸਾਨੂੰ ਬਹੁਤ ਸਾਥ ਦਿੱਤਾ ਨਾਲ।
ਕਿੰਨਾ ਕੁ ਜਿਹੜਾ ਫਾਇਦਾ ਕਿੰਨਾ ਕੁ ਹੋਊਗਾ ਕਿਸਾਨਾਂ ਨੂੰ ਜਿਹੜਾ ਇਸ ਮੀਂਹ ਦੇ ਨਾਲ?
ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਹ ਇੱਕ ਹਿਸਾਬ ਦੀ ਰੇਹ ਪੈ ਗਈ ਤੇ ਦਿਨਾਂ ਦੇ ਵਿੱਚ ਹੁਣ ਝੋਨੇ ਮੱਕੜਾ ਮਾਰਨਗੇ ਤੇ ਲਾਉਣ ਵਾਲੇ ਝੋਨੇ ਵੀ ਛੇਤੀ ਲੱਗ ਜਾਣਗੇ ਹੁਣ। ਬਹੁਤ ਵੱਡਾ ਫਾਇਦਾ ਹੋਇਆ ਮੀਂਹ ਪੈਣ ਨਾਲ। ਲੋਕਾਂ ਨੇ ਅਰਦਾਸਾਂ ਕੀਤੀਆਂ ਵੀ ਮੀਂਹ ਪਵੇ ਤੇ ਬਚਾਂਗੇ।
ਹਾਂ ਬਈ, ਕੀ ਨਾਂ ਤੁਹਾਡਾ, ਕਿਹੜਾ ਮਹੱਲਾ ਇਹ?
ਜਸਪਾਲ ਸਿੰਘ ਜੀ।
ਮਹੱਲਾ ਕਿਹੜਾ?
ਗੋਲਡਨ ਬਸਤੀ।
ਕੀ ਪਾਣੀ ਕਿੰਨਾ ਕੁ ਆ ਗਿਆ ਜੀ ਬਾਈ?
ਪਾਣੀ ਬਹੁਤ ਆ ਗਿਆ ਜੀ, ਸਾਰਾ ਮਹੱਲਾ ਡੁੱਬ ਗਿਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੰਨ ਕੇ ਚੱਲੋ ਵੀ ਸਾਰੀ ਪੈਲੀਆਂ ਪੂਲੀਆਂ ਸਾਰੇ ਵਿੱਚ ਪਾਣੀ ਆ ਕੇ ਸਾਡੇ ਘਰ ਬਾਰ ਨੂੰ ਸਾਰਿਆਂ ਨੂੰ ਨੁਕਸਾਨ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਪਾਣੀ ਬੰਦ ਹੋਵੇ, ਜੋ ਸਾਡਾ ਵੀ ਜੋ ਵੀ ਪਾਣੀ ਹੈ ਇਹਦਾ ਵਿਕਾਸ ਹੋਵੇ, ਪਾਣੀ ਇੱਥੋਂ ਨਿਕਲਦਾ ਹੋਵੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਕਾਕਾ ਜੀ।
ਤੇ ਕਿਹੜਾ ਮਹੱਲਾ ਇਹ?
ਆ ਗੋਲਡਨ ਕਲੋਨੀ ਜੀ।
ਤੇ ਕੀ ਬਣਿਆ ਬਈ?
ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਨਹਿਰ ਟੁੱਟ ਗਈ, ਇਹਨੂੰ ਪੱਕਾ ਕਰਨਾ ਚਾਹੀਦਾ। ਸਾਡੇ ਸਾਰੇ ਘਰ ਡੁੱਬੇ ਪਏ ਜੀ। ਤੇ
ਦੇਖੀ ਹੋਈ ਹੈ, ਦੇਖੀ ਵੀ ਮਤਲਬ ਇੱਧਰ।
ਆਇਆ ਰੂਪ ਸਾਰੀਆਂ ਦੇ।
ਇਹ ਚੀਜ਼ ਜਿਹੜੀ ਹੁੰਦੀ ਨਾ, ਉੱਤੋਂ ਟੁੱਟ ਜਾਂਦੀ ਸੀ, ਵਿੱਚ ਵਿੱਚ ਸਾਰੀ ਖਾਧੀ ਜਾਂਦੀ। ਪੰਨਾ ਪਾਇਆ ਸੀ ਚੰਗਾ ਚੰਗਾ ਵੀ ਨਹੀਂ।
ਉਹ ਖਰਾਬ।
ਸੋਨੀ ਤਾਂ ਇੰਨੀ ਅਕਲ ਨਹੀਂ, ਇੱਥੇ ਬੈਠੀ ਲਬਰ ਲਬਰ ਖਾਏਗੀ ਤੇ ਵੀ ਤੂੰ।